ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ। ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁੱਖ ਧਾਰਾ 'ਚ ਆਓ ਤੇ ਆਪਣੇ ਜੀਵਨ ਸਫਲਾ ਬਣਾਓ।
ਪੰਜਾਬ ਸਰਕਾਰ ਵੱਲੋਂ ਜਾਰੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਟਾਂਡਾ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਨਸ਼ਿਆਂ ਦੇ ਮਾਮਲੇ 'ਚ ਨਾਮਜ਼ਦ ਦੋ ਭਰਾਵਾਂ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਸੀਲ ਕੀਤੀ ਹੈ। ਡੀਆਈਜੀ ਪੰਜਾਬ ਗੌਰਵ ਯਾਦਵ, ਡੀਆਈਜੀ ਜਲੰਧਰ ਨਵੀਨ ਸਿੰਗਲਾ ਅਤੇ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਕੁਮਾਰ ਮਲਿਕ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅੱਜ ਟਾਂਡਾ ਪੁਲਿਸ ਦੀ ਟੀਮ ਨੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਅਤੇ ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਦੀ ਅਗਵਾਈ ਵਿੱਚ ਰਜਿੰਦਰਾ ਮੈਡੀਕਲ ਹਾਲ ਦੇ ਨਾਮ ਤੋਂ ਦੁਕਾਨ ਚਲਾ ਰਹੇ ਦੋ ਸਕੇ ਭਰਾ ਰਜਿੰਦਰ ਸਿੰਘ ਅਤੇ ਚੈਨਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ ਅੱਠ ਟਾਂਡਾ ਦੀ ਦੁਕਾਨ ਤੇ ਰਿਹਾਇਸ਼ੀ ਘਰ ਅਤੇ ਸ਼ਹਿਰ ਵਿੱਚ ਖਰੀਦੇ ਹੋਏ ਪਲਾਟ, ਜਿਸ ਦੀ ਕੁੱਲ ਕੀਮਤ ਗਿਆਰਾਂ ਪੁਆਇੰਟ ਸਤਾਹਠ ਕਰੋੜ ਰੁਪਏ ਦੱਸੀ ਜਾਂਦੀ ਹੈ, ਦੀ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ। ਇਸ ਮੌਕੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਨੇ ਦੱਸਿਆ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ, ਚਾਹੇ ਉਹ ਕਿੰਨਾ ਵੀ ਰਸੂਖ ਜਾਂ ਪਹੁੰਚ ਰੱਖਦਾ ਹੋਵੇ। ਉਹਨਾਂ ਹੋਰ ਦੱਸਿਆ ਕਿ ਉਕਤ ਮੁਲਾਜ਼ਮਾਂ ਨੇ ਐਨਡੀਪੀਐਸ ਐਕਟ ਅਧੀਨ ਮਾਮਲੇ ਦਰਜ ਕੀਤੇ ਗਏ ਹਨ। ਇਸ ਮੌਕੇ ਉਹਨਾਂ ਦੱਸਿਆ ਕਿ ਨਸ਼ਿਆਂ ਦੇ ਮਾਮਲੇ ਵਿੱਚ ਉਕਤ ਭਰਾਵਾਂ ਦੇ ਟਾਂਡਾ ਪੁਲਿਸ ਵੱਲੋਂ ਪਹਿਲਾਂ ਤੋਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜੋ ਕਿ ਇਸ ਸਮੇਂ ਜੇਲ੍ਹ ਵਿੱਚ ਹਨ। Punjabi Station ਲਈ ਅਮਰੀਕ ਸਿੰਘ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਟਾਂਡਾ ਦਵਿੰਦਰ ਬਾਜਵਾ, ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ। ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਚੈਨਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ ਅੱਠ, ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ। ਇਹਨਾਂ ਦੀ ਇਹਨਾਂ ਤੇ ਮੁਕੱਦਮੇ ਸੀਗੇ, ਐਨਡੀਪੀਐਸ ਦੇ ਮੁਕੱਦਮੇ ਹੋਏ ਆ, ਦੋ ਹਜ਼ਾਰ ਚੌਵੀ ਦੇ ਵਿੱਚ ਮੁਕੱਦਮਾ ਇਹਨਾਂ ਤੇ ਹੋਇਆ ਜੀ, ਜਿਹਦੇ ਤਹਿਤ ਇਹਨਾਂ ਦੇ ਅਸੀਂ ਗਿਆਰਾਂ ਕਰੋੜ ਸਤਾਹਠ ਹਜ਼ਾਰ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ। ਇਹਦੇ ਵਿੱਚ ਪੰਜਾਬ ਸਰਕਾਰ ਦੇ ਵਿੱਢੀ ਮੁਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ, ਸਾਡੇ ਡੀਆਈਜੀ ਰੇਂਜ ਨਵੀਨ ਸਿੰਗਲਾ ਜੀ, ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਥਰਡ ਐਫ ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ, ਜਿਹਦੇ ਵਿੱਚ ਇਹਨਾਂ ਦੀ ਗਿਆਰਾਂ ਕਰੋੜ ਇਕਾਹਠ ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ, ਉਹ ਅਸੀਂ ਇਹਨਾਂ ਦੇ ਗੇਟ ਤੇ ਚਿਪਕਾਏ ਆ। ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਪ੍ਰਾਪਰਟੀ ਬਣਾਈ ਦਾ, ਜਿਹੜਾ ਬਲੈਕ ਤੋਂ ਪ੍ਰਾਪਰਟੀ ਬਣਾਈ ਦਾ ਕੋਈ ਫਾਇਦਾ ਨਹੀਂਗਾ। ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ। ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁੱਖ ਧਾਰਾ 'ਚ ਆਓ ਤੇ ਆਪਣੇ ਜੀਵਨ ਸਫਲਾ ਬਣਾਓ। Thank you ਜੀ।
ਸਰ, ਟਾਂਡੇ ਸ਼ਹਿਰ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਕਾਰਵਾਈ ਕੀਤੀ ਹੋਈ ਨਸ਼ਾ ਖਿਲਾਫ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ ਅਸੀਂ ਸਾਡੇ ਅਸੀਂ ਬਹੁਤਾ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ, ਚੰਡੀਗੜ੍ਹ ਕਲੋਨੀ, ਤੁਹਾਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫ I R ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਨ- ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅਸੀਂ ਅ, ਅੰਦਰ ਭੇਜਿਆ। ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ, ਇੱਕ ਅਸੀਂ ਹੋਰ ਪ੍ਰਾਪਰਟੀ ਸੀਜ਼ ਕਰਵਾਵਾਂਗੇ।
ਜਿਹੜਾ ਕਿ ਸਬ ਡਿਵੀਜ਼ਨ ਦੇ ਅੰਦਰ ਜਿਹੜੇ ਪਿੰਡ ਆਉਂਦੇ ਆ, ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਆ ਪ੍ਰਾਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ?
ਇਹ ਜਿਹੜਾ ਐਗਜ਼ੈਕਟ ਨਹੀਂ ਮੇਰੇ ਕੋਲ ਫਿਗਰ ਹੈਗੀ, ਜਿੱਦਾਂ ਹੁਣ ਇਹਦਾ ਅਠਾਹਠ ਐਫ ਦਾ ਇਹਨਾਂ ਦਾ ਚੈਨਦੀਪ ਰਜਿੰਦਰ ਸਿੰਘ ਹੋਣਾ ਦਾ ਬਣਿਆ ਆ। ਜਿਹੜੇ ਇਹ ਅੱਗੇ ਅੱਗੇ ਅਸੀਂ ਉਹ ਅਜੇ ਤੁਹਾਨੂੰ ਦੱਸ ਪਬਲਿਕ ਨਹੀਂ ਦੱਸ ਸਕਦੇ ਪਬਲਿਕਲੀ, ਆਉਣ ਵਾਲੇ ਸਮੇਂ ਦੇ ਵਿੱਚ ਤਾਂ ਉਹ ਵੀ ਕਰਾਂਗੇ ਵੀ ਤੁਹਾਨੂੰ ਦੱਸ ਦਵਾਂਗੇ।
ਸਰ, ਇੱਕ ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ
ਇਸ ਤੋਂ ਪਹਿਲਾਂ ਗੜ੍ਹਦੀ ਵਾਲੀ ਵੀ ਕੀਤੀ ਆ ਤੁਸੀਂ?
ਹਾਂ, ਇਸ ਤੋਂ ਪਹਿਲਾਂ ਅਸੀਂ ਗੜਦੀਵਾਲ ਖ- ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ, ਉਹ ਵੀ ਅਠੱਤੀ ਲੱਖ ਰੁਪਏ ਦੀ ਉਹਨਾਂ ਦੇ
ਸੀਲ ਕੀਤੀਆਂ ਗਈਆਂ?
ਸਬ ਡਿਵੀਜ਼ਨ ਵਿੱਚ, ਹਾਂਜੀ।
ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ।
ਸਰ, ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ?
ਇਹ ਜੀ ਬਹੁਤ ਬਹੁਤ ਲੋ- ਗਿਆਰਾਂ ਕਰੋੜ ਸਤਾਹਠ ਹਜ਼ਾਰ ਰੁਪਏ ਦੀ, ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨਾ ਹੈਗਾ, ਕਿੱਥੋਂ।
ਨਹੀਂ ਨਹੀਂ, ਪ੍ਰਾਪਰਟੀ ਕਿਹੜੀ ਕਿਹੜੀ ਸੀਲ ਕੀਤੀ ਗਈ? ਇੱਕ ਇਹਦੇ ਇਹੀ ਘਰ?
ਬਿਲ ਜਿਹੜੇ ਜਿਹੜੇ ਨੇ
ਰੈਜ਼ੀਡੈਂਸ਼ੀਅਲ ਹੋ ਗਿਆ ਜੀ, ਪਲਾਟ ਹੋ ਗਏ, ਬਾਕੀ ਜ਼ਮੀਨ ਜਿਹੜੀ ਜੋ ਵੀ ਇਹਨਾਂ ਦੀ ਰਿਕਾਰਡ ਦੇ ਵਿੱਚ ਆਈ ਆ, ਉਹ ਸਾਰੀ ਜਿਹੜੀ ਪ੍ਰਾਪਰਟੀ ਹੈ ਜੀ, ਬਿਲਕੁਲ ਉਹਦੇ ਫਰੀਜ਼ਿੰਗ ਆਰਡਰ ਲੈ ਕੇ ਅਸੀਂ ਆਏ ਆ।
ਜੋ ਵੀ ਦੁਕਾਨਾਂ ਜਿਹੜੇ।
ਸਰ, ਬੁਲਡੋਜ਼ਰ ਵੀ ਚਲਾਇਆ ਜਾਊਗਾ ਇਸ ਤੋਂ ਬਾਅਦ ਜਾਂ ਕਿੱਦਾਂ?
ਤੇ ਫਰਦਰ ਅੱਗੇ ਹੌਲੀ ਹੌਲੀ ਸਾਰਾ ਪ੍ਰੋਸੀਡਿੰਗ ਹੋਣੀ ਹੈ ਜੀ, ਚੱਲਣਾ ਜੀ ਨਾਲ ਨਾਲੇ।